शो सलामी देग सलाम आ तो ना तोड़ी को अपनी ਕਈ ਬਾਰੇ ਇੱਕ ਜਲਖ ਭਰ ਅੱਜ ਬੇਟਾ ਜੰਮੂ ਦੇ ਸ਼ਹਿਰ ਸਾਫਤ ਪ੍ਰਾਪਤ ਕੀਤੀ ਕਿ ਪਾ ਪੁੱਤ ਨੇ ਸਿੱਧੀ ਲਈ ਜੋ ਕਿੰਨਾ ਚਿਰ ਹੋ ਗਿਆ ਬਹੁਤ ਚਪਤੀ ਤਿੰਨ ਸਾਲ ਸਾਰੇ ਰਹਿ ਗਏ ਖਤਮ ਇਸੰਦਰਾ ਸਰਕਾਰ ਇਹਨਾਂ ਦੇ ਪਿਤਾ ਵੀ ਮੈਨੂੰ ਪਹੁੰਚ ਦੇ ਵਿੱਚ ਕਿੰਨਾ ਮਾਣ ਮਹਿਸੂਸ ਕਰਦੇ ਜੋ ਬੜਾ ਮਾਣ ਮਹਿਸੂਸ ਕਰਦੀ ਆ ਮੈਂ ਹੁਣ ਮੈਂ ਆਪਣੇ ਪੁੱਤ ਦਾ ਮਾਣ ਪੂਰਾ ਕਰਦੀ ਆ ਮੇਰਾ ਪੁੱਤ ਮਾਣ ਨਾ ਆਇਆ ਮੇਰਾ ਪੁੱਤ ਮਾਣ ਨਾ ਆਇਆ ਵਾ ਛੋਟਾ ਪੋਤੂ ਦੀ ਸੇਵਾ ਕਰ ਰਿਹਾ ਹਾਂ ਹਾਂ ਵੀ ਦੇਖਦੀ ਸੇਵਾ ਕਰਦਾ ਵਾ ਉਹ ਵੀ ਦੇ ਦੇ ਸੀਗਾ ਅਖੀਰ ਦੇ ਵਿੱਚ ਕਦੋਂ ਗੱਲ ਤੁਹਾਡੀ ਕੋ ਗੱਲ ਬਾਤ ਹੋਈ ਸੀ ਕੱਲ ਮੇਰੀ 2:30 ਵਜੇ ਗੱਲ ਹੋਈ ਅੱਛਾ ਤੇ ਸਵੇਰੇ ਸਵੇਰ ਵੀ 11:00 ਕੋਈ ਦੇ ਵੀ ਕੀਤੀ ਆ ਤੇ 1:30 2:30 ਵਜੇ ਵੀ ਕੀਤੀ ਆ ਵੀਡੀਓ ਕਾਲ ਕੀਤੀ ਮੇਰੇ ਨਾਲ ਮੈਨੂੰ ਆਂਦਾ ਮਾਂ ਕੀ ਕਰਨੀ ਮੈਂ ਹਾਂ ਰੋਟੀ ਖਾਣ ਲੱਗੀ ਪੁੱਤ ਰੋਟੀ ਖਾਣ ਲਈ ਮੈਂ ਵੀ ਪੁੱਤ ਦੀ ਗੱਲ ਹੋਈ ਵੀਡੀਓ ਕਾਲ ਕੀਤੀ ਉਹਦੋਂ ਬਾਦਾਂ ਨਹੀਂ ਹੋਈ ਮੀ ਉਹਦੋਂ ਠੀਕ ਠਾਕ ਸੀ ਉਹਦੋਂ ਠੀਕ ਠਾਕ ਸੀ ਅੱਛਾ ਬੇਟਾ ਰਿਹਾ ਸੀ ਇਹ ਵੀ ਆਇਆ ਬੇਟਾ ਦਾ ਦਾਦਾ ਪਤਾ ਲੱਗਾ ਕਿਵੇਂ ਉੱਥੇ ਮੌਤ ਹੋਈ ਬਹੁਤ ਕੋ ਮੈਂ ਉਹ ਵੀਰਾ ਇੱਥੇ ਮੁੰਡਾ ਹਟਾ ਉਹ ਨੂੰ ਪਤਾ ਮੈਨੂੰ ਤੇ ਇਹਨਾਂ ਦੱਸਿਆ ਹੀ ਨਹੀਂ ਪੁੱਤ ਮੇਰਾ ਅੰਡੈਟੈਕ ਹੋ ਗਿਆ ਪਤਾ ਨਹੀਂ ਲੱਗਦਾ ਕਿਤਾ ਇਹਨੂੰ ਪਤਾ ਮੁੰਡਿਆਂ ਨੂੰ ਇਹ ਨਾਲ ਇਹ ਠੀਕ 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 ਹੈ ਮੈਂ ਬਦ ਹੋਈ ਅੱਜ ਟਾਈਮ ਕੋਈ ਹਾਂਜੀ ਬਸ ਹਾਲ ਚਾਲ ਪੁੱਛਿਆ ਔਰ ਕੋਈ ਨਹੀਂ ਗੱਲ ਪਤਾ ਸ਼ਾਮੀ ਜੀ ਉਹ 8:00 ਕਵਰੇ ਬੈਠੇ ਕਿੰਨਾ ਫਖਰ ਮਹਿਸੂਸ ਆ ਇਹਨਾਂ ਦੀ ਮਤਲਬ ਸਾਦਤ ਹੋ ਗਈ ਬਗਰ ਤੇ ਬੜਾ ਮਹਿਸੂਸ ਆ ਮੈਂ ਠੀਕ ਹੈ ਪਹਿਲੇ ਆ ਮੇਰੇ ਵੀਰ ਦਾ ਬੇਟਾ ਜੀ ਇਹ ਮੇਰੇ ਵੀਰ ਦਾ ਬੇਟਾ ਆ ਲਾ ਦੇ ਬੜਾ ਫੈਰ ਹੁੰਦਾ ਇੱਥੇ ਮੇਰੇ ਨਾਲ ਛਣੀ ਐਦਮਾਰ ਹੋਈ ਮੇਰੇ ਨਾਲ ਗੱਲ ਮੈਨੂੰ ਕਹਿੰਦਾ ਇੱਥੇ ਧਿਆਨ ਨਾ ਰਹੀ ਮੈਨਾਂ ਧਿਆਨ ਨਾ ਰਹੀ ਕਹਿੰਦਾ ਇਹ ਵੀ ਇੱਥੇ ਖਤਰਾ ਬੜਾ ਨਿਸ਼ਾਰੇ ਕਹਿੰਦਾ ਇਹ ਤੇ ਮੈਂ ਜੁੰਡ 'ਚ ਰਹਿ ਕੇ ਗਿਆ ਇੱਥੇ ਬਹੁਤ ਫੈਰ ਹੁੰਦਾ ਆ ਮੈਨੂੰ ਕਹਿੰਦਾ ਧਿਆਨ ਨਾ ਰਹੀ ਤੇ ਆਪਦਾ ਪਤਾ ਹੀ ਨਹੀਂ ਮੇਰਾ ਵੀਰ ਚਲ ਗਿਆ ਮੇਰਾ ਵੀਰ ਦੇਸ਼ ਲਈ ਸ਼ਹੀਦ ਹੋਇਆ ਵਾ ਮੈਨੂੰ ਫਖਰ ਆ ਮੇਰੇ ਪੂਰੇ ਪਰਿਵਾਰ ਨੂੰ ਫਖਰ ਆ ਮੇਰਾ ਦੇਸ਼ ਲਈ ਸ਼ਹੀਦ ਹੋਇਆ ਮੇਰਾ ਵੀਰ ਮੇਰਾ ਡੈਡੀ ਵੀ ਫੌਜੀ ਸੀਗਾ ਡੈਡੀ ਮੇਰੇ ਵੀ ਫੌਜੀ ਸੀਗੇ ਮੈਂ ਵੀ ਫੌਜੀ ਆ ਮੇਰੀ 3 ਸਿਖਲਾਈ ਜੁੰਟਿਆ ਮੇਰੇ ਵੀਰ ਨੂੰ ਪੂਰਾ ਗਰਵ ਆ ਦੇਸ਼ ਦੇ ਪੂਰਾ ਮੇਰੇ ਪਰਿਵਾਰ ਨੂੰ ਗਰਵ ਆ ਇਹ ਜਵਾਨ 8 ਸਿਖਲਾਈ ਫਤਿਹਪੁਰ ਬਟਾਲੀ ਦਾ ਜਵਾਨ ਆ ਤਕਰੀਬਨ ਸਾਡੀ ਜੁੰਟ ਸ਼ਾਮ ਬਾਅਦ ਜੁਪਲਾਈ ਤੇ ਕੱਲ 5 ਵਜੇ ਦੀ ਮਨ ਲੋ ਖਬਰ ਮਿਲੀ ਕਿ ਦਈ ਡਿਊਟੀ ਦੇ ਦੌਰਾਨ ਗਿਰ ਗਿਆ ਡਿੱਗਣ ਤੋਂ ਬਾਅਦ ਇਹਨੂੰ ਹਸਪੀਟਲ ਲੈ ਗਏ ਕਿਤੇ ਡਾਕਟਰ ਨੇ ਡਟ ਕੋਸ਼ ਕਰਾ ਕਾਰਨ ਪੁੱਛ ਲਗਾ ਕੀ ਕਾਰਨ ਕਾਰਨ ਕੁਛ ਨਹੀਂ ਮਲ ਹਾਰਟ ਟੌਕ ਦੀ ਹਾਰਟ ਅਟੈਕ ਦੀ ਡਿਊਟੀ ਤੁਹਾਡੇ ਨਾਲ ਤਾਂ ਨਾਸ ਸੀ ਤੇ ਕਿਵੇਂ ਦਾ ਬਿਹੇਵ ਚ ਕਰਾ ਤਕਰੀਬਨ 10 11 ਸਾਲ ਨੌਕਰੀ ਇਹਦੀ ਉਹ ਬਿਹੇਵਰ ਤੇ ਬਹੁਤ ਹੀ ਇਹ ਜਵਾਨ ਫੌਜ ਵਿੱਚ ਚੋਂਡੇ ਅੱਗੇ ਤੋਂ ਮੁਸ਼ਕਲ ਹੀ ਹੈ ਅੱਜ ਕੱਲ ਤੇ ਤੁਹਾਨੂੰ ਪਤਾ ਵੈਸੇ ਵੀ ਅਗਨੀ ਪ੍ਰਸਾ ਚੱਲ ਗਈ ਹੈ ਪਰ ਇਸ ਤਰ੍ਹਾਂ ਦੇ ਮੋਟੀਵੇਟਿਡ ਜਵਾਨ ਬਹੁਤ ਹੀ ਘੱਟ ਮਿਲਦੇ ਆ ਬਹੁਤ ਹੀ ਤੜੜਾ ਪਲੇਅਰ ਵੀ ਹੈ ਰੈਸਲਰ ਵੀ ਹੈ ਬੌਕਸਰ ਵੀ ਹੈ ਬਹੁਤ ਹੀ ਵਧੀ ਔਰ ਬਹੁਤ ਵਧੀਆ ਜਵਾਨ ਨੇ ਬੜਾ ਇਮਾਨਦਾਰ ਬੰਦਾ ਇੱਕ ਦੇਸ਼ ਨੂੰ ਕਾਟਾ ਪਿਆਏ ਬਹੁਤ ਵੱਡੀ ਦੇਸ਼ ਨੂੰ ਤੇ ਪਿਆਏ ਸਾਡੀ ਜੁਣ ਨੂੰ ਬਹੁਤ ਵੱਡਾ ਕਾਟਾ ਪਿਆਇਆ ਜੀਦਾ ਕਿਸ ਤਰ੍ਹਾਂ ਦੇ ਜਵਾਨ ਅੱਗੇ ਤੁਹਾਨੂੰ ਸ਼ਾਇਦ ਨਾ ਮਿਲ ਜਿਵੇਂ ਦੇਖਦਾ ਕਿ ਇਹਦੇ ਪਿਤਾ ਵੀ ਫੌਜੀ ਤੇ ਇੱਕ ਛੋਟਾ ਭਰਾ ਵੀ ਫੌਜ ਚ ਆ ਵੀ ਪਹੁੰਚ ਸਾਰਾ ਪਰਿਵਾਰੀ ਜੀ ਕਿਵੇਂ ਦੇਖਦੇ ਸਾਰੇ ਪਰਿਵਾਰ ਦੀ ਸੇਵਾ ਬਾਕੀ ਜੋ ਵੀ ਹੁਣ ਕਰ ਰਹੇ ਆਪਣਾ ਸਰਕਾਰ ਨਾਲ ਜੋ ਵੀ ਆਪਣਾ ਇਹਨਾਂ ਦਾ ਬੰਦਾ ਉਹ ਤਾਂ ਆਇਆ ਜਾਊਗਾ ਚੋ ਵੀ